ਭੇਜਿਆ ਹੈ। 100 ਦੀ ਗਿਣਤੀ ਵਿੱਚ ਸਿਪਾਹੀ ਮਹਾਰਾਜ ਨੇ ਆਪਣੇ ਕੋਲੋਂ ਭੇਜੇ। 2000 ਦੀ ਗਿਣਤੀ ਵਿੱਚ ਸਿੱਖ ਸੈਨਿਕ ਤੁਰਕ ਸੈਨਾ ਦੇ ਮੁਕਾਬਲੇ ਤੇ ਪਹੁੰਚੇ। 8000 ਦੀ ਗਿਣਤੀ ਦੀ ਸੈਨਾ ਜਦੋਂ ਚੜ੍ਹ ਕੇ ਆਈ ਤਾਂ ਆਹਮੋ ਸਾਹਮਣੇ ਘਮਸਾਨ ਦਾ ਜੰਗ ਯੁੱਧ ਜਾਰੀ ਹੈ।
ਕਿਨੋ ਫੇਰ ਨੇਜਾ ਪਰਾਇਓ ਕਰੇਜਾ, ਹਲਾਹਲ ਮਾਚੀ ਲਹੂ ਧੂਲ ਰਾਚੀ।
ਤਾਂ ਮੈਦਾਨੇ ਜੰਗ ਅੰਦਰ ਜਿੱਥੇ ਕਿਰਪਾਨਾਂ ਨਾਲ, ਤਲਵਾਰਾਂ ਨਾਲ ਪ੍ਰਹਾਰ ਹੋ ਰਿਹਾ ਹੈ, ਵਾਰ ਕੀਤਾ ਜਾ ਰਿਹਾ ਹੈ, ਕਿਨੂੰ ਤੀਰ ਛੋਰੇ, ਕੋਈ ਤੀਰਾਂ ਨਾਲ ਵਰਖਾ ਕਰਦਾ ਹੈ। ਹਿਰਦੈ ਸ਼ਤਰੂ ਫੋਰੈ, ਜੋ ਸਾਹਮਣੇ ਦੁਸ਼ਮਣ ਚੜ੍ਹ ਕੇ ਆਇਆ ਹੈ, ਛਾਤੀਆਂ ਵਿੰਨ੍ਹ ਦਿੱਤੀਆਂ ਹਨ। ਕਿਨੂੰ ਫੇਰ ਨੇਜਾ, ਕਿਸੇ ਦੇ ਨੇਜਾ ਜਾ ਕੇ ਲੱਗਾ ਹੈ। ਪਰੋਇਓ ਕਰੇਜਾ, ਸਰੀਰ ਦੇ ਵਿੱਚੋਂ ਦੀ ਆਰ ਪਾਰ ਨੇਜਾ ਹੋ ਗਿਆ ਹੈ, ਬਰਛਾ ਲੱਗਾ ਹੈ। ਹਲਾਹਲ ਮਾਚੀ ਲਹੂ ਧੂਰ ਰਾਚੀ, ਬੜਾ ਭਾਰੀ ਘਮਸਾਨ ਦੇ ਜੰਗ ਅੰਦਰ ਸਾਰੇ ਕਿਤੇ ਧੂੜ ਉੱਡ ਰਹੀ ਹੈ।
ਗਿਰੇ ਅੰਗ ਭੰਗੇ ਸਮੂਹੰ ਤਰੰਗੇ, ਕਿਤੇ ਹਾਏ ਬੋਲੇ ਕਿਤੇ ਛੂਛ ਡੋਲੇ।
ਤੇਜ਼ੀ ਨਾਲ ਚੱਲਣ ਵਾਲੇ ਘੋੜੇ, ਉਹਨਾਂ ਦੇ ਵੀ ਸਰੀਰਾਂ ਤੇ ਜ਼ਖਮ ਹਨ ਔਰ ਹੱਲਾ ਬੋਲਣ ਵਾਸਤੇ ਵਾਰ-ਵਾਰ ਪੁਕਾਰ ਪੁਕਾਰ ਕੇ ਕਹਿੰਦੇ ਹਨ ਔਰ ਲਗਾਤਾਰ ਸੈਨਾ ਅੱਗੇ ਵਧਣ ਦਾ ਯਤਨ ਕਰਦੀ ਹੈ। ਕਈਆਂ ਦੇ ਚਲਾਏ ਹੋਏ ਤੀਰ ਵਿਅਰਥ ਚਲੇ ਜਾਂਦੇ।
ਇਕ ਇਕ ਗੁਰ ਕੇ ਸੂਰਮੇ ਪੰਚ ਕੇ ਸਪਤ ਸੰਘਾਰ, ਕਰੇ ਨਵੇਰਨ ਤੁਰਕ ਗਾਨਾ ਜਿਮ ਖਾਤੀ ਵਡਦਾਰ।
ਕਵੀ ਰਾਜ ਕਵੀ ਸੰਤੋਖ ਸਿੰਘ ਤਤਸਾਰ ਇਸ ਦੋਹਰੇ ਵਿੱਚ ਲਿਖਦੇ ਨੇ ਕਿ ਇੱਕ ਇੱਕ ਗੁਰੂ ਕੇ ਸਿੱਖ ਸੈਨਿਕ ਨੇ ਕਰੀਬ ਕਰੀਬ 5 ਜਾਂ 7 ਤੁਰਕ ਸੈਨਾ ਦੇ ਸਿਪਾਹੀਆਂ ਦਾ ਸੰਘਾਰ ਕਰ ਦਿੱਤਾ ਹੈ, ਖਾਤਮਾ ਕਰ ਦਿੱਤਾ ਹੈ, ਤੁਰਕਾਂ ਦਾ ਨਿਬੇੜਾ ਕਰ ਦਿੱਤਾ ਹੈ।
ਪਰੀ ਬਰਿੰਦ ਲੋਥੈ ਫਿਰੇ ਬਾਜ ਪੋਥੈ, ਲਹੂ ਦੀਨ ਚਾਲਾ ਭਿਆਨ ਵਿਸਾਲਾ।
ਲੋਥਾਂ ਦੇ ਢੇਰ ਲੱਗੇ ਨੇ। ਫਿਰੈ ਬਾਜ ਪੋਥੈ, ਜ਼ਖਮੀ ਹੋ ਕੇ ਘੋੜੇ ਵੀ ਇੱਧਰ ਉੱਧਰ ਲੋਥਾਂ ਦੇ ਉੱਪਰੋਂ ਦੀ ਹੀ ਲੰਘ ਜਾਂਦੇ ਹਨ। ਚਾਰੇ ਪਾਸੇ ਭਿਆਨਕ ਜਿਹਾ ਮਾਹੌਲ ਹੈ।
ਮਰੇ ਪੁੰਜ ਘੋਰੇ ਤਮੰਗ ਮੋਟ ਘੋਰੇ, ਦਿਖੈ ਹੈ ਨ ਆਗੈ ਲਖੈ ਅੰਗ ਲਾਗੇ।
ਅਨੇਕਾਂ ਘੋੜੇ ਧਰਤੀ ਤੇ ਡਿੱਗੇ ਤੜਪਦੇ ਨੇ ਔਰ ਆਪਣੀ ਹੀ ਆਵਾਜ਼ ਦੇ ਵਿੱਚ ਦਰਦ ਭਰੀ ਆਵਾਜ਼ ਪੈਦਾ ਕਰਦੇ ਹਨ। ਤਮਮ ਘੋਰ ਮੋਟ ਘੋਰੇ ਤੋਂ ਭਾਵ ਹੈ ਕਿ ਹਨੇਰਾ ਵੀ ਹੈ, ਕਿਉਂਕਿ ਤੁਰਕ ਸੈਨਾ ਨੇ ਰਾਤ ਨੂੰ ਹਮਲਾ ਕੀਤਾ ਸੀ। ਦਿਖੈ ਨਾ ਆਗੇ, ਅੱਗੇ ਕੁਝ ਹੋਰ ਦੇਖਣਾ ਚਾਹਣ ਤੇ ਦਿਸਦਾ ਨਹੀਂ ਹੈ। ਲਖੈ ਅੰਗ ਲਾਗੇ, ਬਸ ਇੰਜ ਜਾਪਦਾ ਹੈ ਬੜੀ ਛੇਤੀ ਸਾਡੇ ਅੰਗਾਂ ਉੱਪਰ ਜਾਂ ਬੰਦੂਕ ਦੀ ਗੋਲੀ ਵਿੰਨੀ ਜਾਏਗੀ ਜਾਂ ਕਿਸੇ ਤੀਰ ਨੇ ਸਾਡੇ ਸਰੀਰ ਨੂੰ ਵਿੰਨ ਦੇਣਾ ਹੈ।
ਚਲੈ ਵੇਗ ਜੋਈ ਗਿਰੈ ਲਾਗ ਸੋਈ, ਕਿਤੈ ਘਾਏ ਖਾਏ ਕਹੈ ਹਾਏ ਹਾਏ।
ਵੇਗ ਦਾ ਅਰਥ ਹੁੰਦਾ ਜਲਦੀ। ਚਲੈ ਵੇਗ ਜੋਈ, ਤੇਜ਼ੀ ਨਾਲ ਅੱਗੇ ਵਧਣ ਦਾ ਯਤਨ ਕਰਦਾ, ਪਰ ਗਿਰੈ ਲਾਗ ਸੋਈ, ਜਿਸ ਨੂੰ ਤੀਰ ਲੱਗਦਾ ਉਹ ਉੱਥੇ ਹੀ ਡਿੱਗ ਜਾਂਦਾ ਹੈ, ਅੱਗੇ ਨਹੀਂ ਵੱਧ ਸਕਦਾ। ਲਖੈ ਅੰਗ ਲਾਗੇ, ਅੰਗਾਂ ਦੇ ਛਾਤੀਆਂ ਵਿੰਨੀਆਂ ਜਾ ਰਹੀਆਂ ਨੇ, ਕਿਸੇ ਦੇ ਲੱਤ ਉੱਪਰ ਪ੍ਰਹਾਰ ਹੋ ਜਾਂਦਾ ਹੈ। ਕਹੇ ਹਾਏ ਹਾਏ, ਮੁਖ ਤੋਂ ਡਿੱਗਦੇ ਡਿੱਗਦੇ ਜ਼ਖਮ ਖਾ ਕੇ ਦਰਦ ਭਰੀ ਆਵਾਜ਼ ਵਿੱਚ ਹਾਏ ਹਾਏ ਪੁਕਾਰਦੇ।
ਵਿਸਾਲੇ ਉਜਾਰਾ ਚਹਿ ਭੋਏ ਭਾਗੇ, ਨਾ ਸੂਝੇ ਸੋ ਆਗੇ। ਵਿਸਾਲੇ ਉਜਾਰਾ ਨਾ ਪੰਥੈ ਨਿਹਾਰਾ।
ਚਾਹੁੰਦੇ ਨੇ ਕੋਈ ਕਾਮਯਾਬੀ ਪ੍ਰਾਪਤ ਕਰੀਏ, ਕੁਝ ਅੱਗੇ ਚਾਰ ਕਦਮ ਵੱਧ ਜਾਈਏ, ਪਰ ਸੁਝੈ ਨਾ ਸੁਝੇ ਕੁਝ ਅੱਗੇ, ਕੁਝ ਸੁਝਦਾ ਨਹੀਂ ਕਿ ਅੱਗੇ ਕਿਹੜੇ ਪਾਸੇ ਵਧਾਂਗੇ। ਵਿਸਾਲੈ ਉਜਾਰਾ, ਭਾਵੇਂ ਜਿਹੜਾ ਚਾਨਣ ਕੀਤਾ ਸੀ, ਮਿਸਾਲਾਂ ਜਗਾਈਆਂ ਸਨ, ਉਹ ਵੀ ਢਹਿ ਢੇਰੀ ਕਰ ਦਿੱਤੀਆਂ ਗਈਆਂ। ਨਾ ਪੰਥੈ ਨਿਹਾਰਾ, ਹਨੇਰੇ ਕਰਕੇ ਰਾਹ ਅੱਗੋਂ ਕੋਈ ਨਹੀਂ ਦਿਸਦਾ।
ਕਹਾਂ ਭਾਗ ਜਾਵੈ ਨਹੀਂ ਭੇਵ ਪਾਵੈ, ਸੋ ਹੋਏ ਲਾਚਾਰਾ ਖਰੇ ਖਾਏ ਮਾਰਾ।
ਸਤਿਗੁਰੂ ਮੀਰੀ ਪੀਰੀ ਦੇ ਪਾਤਸ਼ਾਹ, ਜਾਣੀ ਜਾਣ ਸਤਿਗੁਰੂ, ਜਿਨ੍ਹਾਂ ਨੇ ਆਪ ਇਸ ਨਾਜ਼ੁਕ ਸਮੇਂ ਦੇ ਅੰਦਰ ਸਤਿਗੁਰੂ ਜੀ ਨੇ ਆਪਣੇ ਸੂਰਬੀਰਾਂ ਨੂੰ ਤਕੜਾਈ ਬਖਸ਼ੀ ਹੈ ਔਰ ਅੱਤ ਦੀ ਸਰਦੀ ਤੋਂ ਬਚਣ ਲਈ ਉਹਨਾਂ ਨੂੰ ਵੱਖਰੇ ਵੱਖਰੇ ਧੂਣੇ ਲਾ ਕੇ ਦਿੱਤੇ ਔਰ ਰੱਜਵਾਂ ਭੋਜਨ ਬਖਸ਼ਿਆ, ਆਰਾਮ ਵੀ ਕੀਤਾ ਹੈ। ਪਰ ਜਿਹੜੀ ਤੁਰਕ ਸੈਨਾ ਚੜ੍ਹ ਕੇ ਆਈ ਹੈ, ਨਾ ਉਹਨਾਂ ਨੇ ਆਰਾਮ ਕੀਤਾ ਹੈ, ਨਾ ਭੋਜਨ ਕੀਤਾ ਹੈ, ਨਾ ਹੀ ਉਹਨਾਂ ਦੇ ਕੋਲ ਸਰਦੀ ਤੋਂ ਬਚਣ ਦਾ ਕੋਈ ਰਾਹ ਹੈ, ਜਿਸ ਕਰਕੇ ਬਹੁਤਾ ਨੁਕਸਾਨ ਤੁਰਕ ਸੈਨਾ ਦਾ ਇੱਥੇ ਕਵੀ ਦੱਸ ਰਹੇ ਨੇ। ਕਵੀ ਕਹਿੰਦੇ ਨੇ ਕਿ ਭੱਜ ਕੇ ਜਾਣ ਵੀ ਕਿੱਥੇ, ਹੋਏ ਸੋ ਲਾਚਾਰਾ, ਲਾਚਾਰ ਹਨ, ਬੇਵਸ ਹਨ, ਹੁਕਮ ਦੇ ਬੱਧੇ ਹੋਏ ਆਏ ਹਨ। ਖਰੇ ਥਾਏ ਮਾਰਾ, ਆਪਣੀ ਥਾਂ ਤੇ ਖੜੋਤੇ ਹੋਏ ਹੀ ਮਾਰ ਖਾ ਰਹੇ ਹਨ।
ਨਾ ਹਾਥੇ ਉਠਾਵੈ ਨਾ ਗੋਰੀ ਚਰਾਵੈ, ਬਹੀ ਬਾਜ ਸੀਰੀ ਮਹਾ ਸੀਤ ਗੀਰੀ।
ਹੱਥ ਉੱਠਦੇ ਨਹੀਂ ਕਿਉਂਕਿ ਹੱਥ ਠੰਡ ਨੇ ਠੰਡੇ ਕਰ ਦਿੱਤੇ ਹਨ। ਗੋਲੀ ਚਲਾਉਣੀ ਵੀ ਚਾਹੁਣ ਚਲਾ ਨਹੀਂ ਹੁੰਦੀ। ਬਹੀ ਬਾਊ ਸ਼ੀਰੀ, ਠੰਡੀ ਸ਼ੀਤ ਹਵਾ ਚੱਲ ਰਹੀ ਹੈ, ਜਿਸ ਕਰਕੇ ਇਹਨਾਂ ਦੇ ਹੱਥ ਅਤੇ ਪੈਰ ਠੰਡ ਕਰਕੇ ਸਿਪਾਹੀਆਂ ਦੇ ਸੁੰਨ ਹੋ ਗਏ।
ਲੱਗੀ ਦੇਹ ਮਾਹੀ ਸਹੀ ਜਾਏ ਨਾਹੀ, ਪੁਕਾਰੈ ਕਹੰਤੇ ਕਰਾਮਾਤ ਬੰਤੇ।
ਬਸ ਇੱਕ ਗੱਲ ਹੀ ਸੋਚਦੇ ਨੇ ਵੀ ਗੁਰੂ ਤੇ ਗੁਰੂ ਦੀ ਸੈਨਾ ਵਿੱਚ ਕੋਈ ਕਰਾਮਾਤ ਹੈ, ਜਿਹੜੇ ਏਡੀ ਵੱਡੀ ਮਾਰ ਮਾਰਦੇ ਹਨ।
ਗੁਰੂ ਪੌਨ ਪਰੇਰੀ ਕਬੈ ਜੋ ਨ ਹੇਰੀ, ਸਭੈ ਸੁਨ ਕੀਨੇ ਭਇਓ ਜਹੀਨੇ।
ਕਵੀ ਰਾਜ ਕਹਿੰਦੇ ਕੁਦਰਤੀ ਹੈ, ਜਨਵਰੀ ਦਾ ਮਹੀਨਾ ਹੈ, ਇਹ ਤਾਂ ਕੁਦਰਤੀ ਹੈ, ਕਾਦਰ ਦੀ ਖੇਡ ਹੈ ਕਿ ਸਰਦੀ ਤਾਂ ਹੋਵੇਗੀ ਹੀ, ਪਰ ਸਰਦੀ ਤੋਂ ਬਚਣ ਦਾ ਕੋਈ ਇਹ ਪ੍ਰਬੰਧ ਨਹੀਂ ਕਰਕੇ ਆਏ। ਬਸ ਜੋਸ਼ ਵਿੱਚ ਸ਼ਾਹਜਹਾਨ ਬਾਦਸ਼ਾਹ ਦੇ ਹੁਕਮ ਨਾਲ ਤੁਰ ਪਏ ਸਨ। ਗੁਰੂ ਪੌਨ ਪਰੇਰੀ ਕਬੈ ਜਿਉ ਨਾ ਹੇਰੀ, ਕਹਿੰਦੇ ਇੰਨੀ ਠੰਡ ਤਾਂ ਕਦੇ ਨਹੀਂ ਦੇਖੀ। ਸਭੈ ਸੁੰਨ ਕੀਏ, ਸੁੰਨ ਹੋ ਗਏ ਇਹਨਾਂ ਦੇ ਸਰੀਰ ਵੀ, ਭਏ ਓਝ ਹੀਨੇ, ਬਲ ਤੋਂ ਖਾਲੀ ਹਨ।
ਕਹੋ ਕੌਣ ਵੀਰਾ ਸਹਾਰੈ ਸਮੀਰਾ, ਲਰੇ ਫੇਰ ਜੋਧੰ ਕਰੇ ਸ਼ਸਤਰ ਸੁਧੰ।
ਕੌਣ ਸੂਰਬੀਰ ਹੈ ਜੋ ਅੱਤ ਦੀ ਸੀਤ ਵਿੱਚ, ਠੰਡ ਵਿੱਚ ਆ ਕੇ ਲੜੇ, ਸ਼ਸਤਰ ਚਲਾਵੇ, ਸ਼ਸਤਰਾਂ ਦਾ ਪ੍ਰਹਾਰ ਕਰੇ? ਯੁੱਧ ਕਹਿਣ ਲੱਗੇ ਕਿਵੇਂ ਹੋਵੇ, ਬਰਾਬਰ ਦੀ ਗੱਲ ਹੋਣੀ ਚਾਹੀਦੀ ਹੈ। ਪਰ ਤੁਰਕ ਸੈਨਾ ਨੂੰ ਇਸ ਠੰਡੀ ਪਵਨ ਨੇ ਰੋਕ ਲਿਆ ਹੈ, ਬ੍ਰੇਕ ਲਾ ਦਿੱਤੀ ਹੈ।
ਕਰਿਓ ਕ੍ਰੋਧ ਪਾਰੇ ਸਭੀ ਆਨ ਮਾਰੇ, ਸੁਨੇ ਕੌਣ ਬਾਨੀ ਭਰੀ ਧੂਮ ਧਾਨੀ।
ਕ੍ਰੋਧ ਅੰਦਰ ਬਹੁਤ ਹੈ, ਗੁੱਸਾ ਅੰਦਰ ਇਹਨਾਂ ਦੇ ਬਹੁਤ ਹੈ। ਸਭੀ ਆਨ ਮਾਰੇ, ਚਾਹੁੰਦੇ ਨੇ ਥੋੜ੍ਹੇ ਜਿਹੇ ਸਮੇਂ ਵਿੱਚ ਥੋੜ੍ਹੀ ਜਿਹੀ ਗੁਰੂ ਹਰਗੋਬਿੰਦ ਸਾਹਿਬ ਦੀ ਸੈਨਾ ਨੂੰ ਮਾਰ ਬੰਨ੍ਹ ਕੇ, ਹੱਥ ਕੜੀਆਂ ਲਾ ਕੇ ਲਾਹੌਰ ਸ਼ਾਹਜਹਾਨ ਬਾਦਸ਼ਾਹ ਦੇ ਪਾਸ ਲੈ ਜਾਵਾਂ।
ਗੁਰ ਆਗਿਆ ਤੇ ਸੀਤ ਪਾ ਸਕੇ ਨ ਸ਼ਸਤਰ ਉਠਾਏ। ਤਨ ਕੰਪਤ ਜੋ ਰਹੇ ਪਿਛਾਰੀ ਸੋਏ।
ਕਵੀ ਰਾਜ ਕਵੀ ਸੰਤੋਖ ਸਿੰਘ ਲਿਖਦੇ ਹਨ ਕਿ ਇਸ ਜੰਗ ਯੁੱਧ ਦੇ ਅੰਦਰ, ਇਸ ਮੈਦਾਨੇ ਜੰਗ ਦੇ ਅੰਦਰ ਗੁਰੂ ਮਹਾਰਾਜ ਸਤਿਗੁਰੂ ਜੀ ਦੀ ਆਗਿਆ ਦਾ ਪਾਲਣ ਕਰਨ ਵਾਲੇ ਸੂਰਬੀਰ ਜਾਨਾਂ ਹੂਲ ਕੇ ਲੜਦੇ ਹਨ, ਛਾਤੀ ਡਾਹ ਕੇ ਲੜਦੇ ਹਨ, ਥੋੜ੍ਹਾ ਜਿਹਾ ਕਦਮ ਵੀ ਪਿੱਛੇ ਨਹੀਂ ਹਟਦੇ, ਅੱਗੇ ਵੱਧਦੇ ਹਨ। ਜਿਨ੍ਹਾਂ ਨੇ ਘੋੜ ਸਵਾਰੀ ਕੀਤੀ ਹੋਈ ਹੈ, ਸ਼ਸਤਰਬੱਧ ਯੋਧੇ ਨੇ, ਕਮਰ ਕੱਸੇ ਕੀਤੇ ਨੇ, ਕਲਾ ਨਾਲ ਮੈਦਾਨੇ ਜੰਗ ਵਿੱਚ ਜੂਝਦੇ ਹਨ। ਦੂਸਰੇ ਪਾਸੇ ਤੁਰਕ ਜਿਹੜੀ ਸੈਨਾ ਹੈ, ਉਹਨਾਂ ਦਾ ਵੱਸ ਨਹੀਂ ਚੱਲਦਾ।
ਹੁਤੇ ਸੈਨ ਸਰਦਾਰ ਜੇ ਰਹੇ ਪਿਛਾਰੀ ਸੋਏ। ਢੋਇਓ ਲਸ਼ਕਰ ਅਗਰ ਨਿਜ ਥਕਤ ਸ਼ੁਧਤ ਠਰ ਹੋਏ।
ਲੱਲਾ ਬੇਗ ਨੇ ਅਤੇ ਇਹਨਾਂ ਨੂੰ ਤੋਰਨ ਵਾਲੇ ਇਹਨਾਂ ਦੇ ਸੈਨਾਪਤੀ ਭੀਖਣ ਖਾਨ ਹੈ, ਗੁੱਲ ਖਾਨ ਹੈ, ਇਹਨਾਂ ਨੇ ਹੱਲਾਸ਼ੇਰੀ ਬੜੀ ਦਿੱਤੀ ਹੈ ਤੁਰਕ ਸੈਨਾ ਨੂੰ, ਜੋ ਇਹਨਾਂ ਦੇ ਕਵੀ ਕਹਿੰਦੇ ਸਰਦਾਰ ਨੇ। ਰਹੇ ਪਿਛਾਰੀ ਸੋਏ, ਆਪ ਪਿੱਛੇ ਹਨ, ਸੈਨਾ ਨੂੰ ਅੱਗੇ ਭੇਜ ਦਿੱਤਾ ਹੈ। ਢੋਇਓ ਲਸ਼ਕਰ ਅਗਰ ਨਿਜ ਥਕਤ ਸ਼ੁੱਧਤ ਠਰ ਜੋਏ, ਥੱਕੇ ਵੀ ਹੋਏ ਨੇ, ਭੁੱਖੇ ਵੀ ਹਨ, ਔਰ ਅੱਤ ਦੀ ਸਰਦੀ ਦੀ ਵੀ ਮਾਰ ਇਹਨਾਂ ਨੂੰ ਪਈ ਹੈ।
ਭਾਜਿਓ ਲਰਿਓ ਨਾ ਨਾ ਲਖ ਪਰੈ ਹੁਤੋ ਅੰਧੇਰਾ ਪੀਨਾ।
ਸੈਨਾ ਪਤ ਬਾਚੇ ਸ਼ਕਲ, ਸੈਨਾ ਪ੍ਰਾਣ ਬਹੀਨ।
ਭੱਜ ਵੀ ਨਹੀਂ ਸਕਦੇ, ਰਾਤ ਦਾ ਹਨੇਰਾ ਹੈ ਔਰ ਲੜਨਾ ਪੈ ਰਿਹਾ ਹੈ, ਪਰ ਸਾਹਮਣੇ ਮੌਤ ਹੈ। ਜਿਹੜਾ ਵੀ ਅੱਗੇ ਵੱਧਦਾ ਹੈ ਉਹ ਤੀਰਾਂ ਦੀ ਵਰਖਾ ਦੀ ਮਾਰ ਹੇਠਾਂ ਆ ਜਾਂਦਾ ਹੈ, ਪਿੱਛੇ ਵੀ ਨਹੀਂ ਹਟ ਸਕਦੇ। ਹੁਤੋ ਹਨੇਰਾ ਪੀਣ, ਅੰਧਕਾਰ ਹੈ ਰਾਤ ਦਾ। ਇਸ ਕਰਕੇ ਸੈਨਾ ਪਤ ਬਾਚੇ ਸਗਲ, ਸੈਨਾ ਪ੍ਰਾਨ ਬਹੀਨ। ਜਿਹੜੀ ਤੁਰਕ ਸੈਨਾ ਅੱਗੇ ਵਧੀ ਸੀ ਉਹਨਾਂ ਵਿੱਚੋਂ ਥੋੜ੍ਹੇ ਬਚੇ ਹਨ।
ਕਹੋ ਕਹਾਂ ਲਗ ਨਿਬਲਤਾ ਭਈ ਜੋ ਤਰਕ ਨ ਮਾਹੇ। ਭਾਜੇ ਗਏ ਨ ਮੁਰ ਲਰੇ, ਖਰੇ ਖਰੇ ਮਰ ਜਾਹੇ।
ਕਿੱਥੋਂ ਤੱਕ ਕਵੀ ਰਾਜ ਕਹਿੰਦੇ ਮੈਂ ਦੱਸਾਂ ਤੁਹਾਨੂੰ, ਵਿਆਖਿਆ ਕਰਾਂ, ਇਹ ਨਿਰਬਲ ਹਨ, ਇਹ ਬਲ ਨਹੀਂ ਦਿਖਾ ਰਹੇ। ਜੋ ਤੁਰਕਨ ਮਾਹੇ, ਜੋ ਤੁਰਕ ਹਨ ਉਹਨਾਂ ਦਾ ਜ਼ਿਕਰ ਕਰਦਾ ਪਿਆ ਕਿ ਨਿਰਬਲ ਹਨ। ਭਾਜੇ ਗਏ ਨਾ ਮੁਰ ਲਰੇ, ਆਸ ਪਾਸ ਨੂੰ ਜਿਹੜੇ ਥੋੜੇ ਬਹੁਤੇ ਲੰਘ ਗਏ ਜੰਗਲੀ ਇਲਾਕੇ ਵੱਲ ਨੂੰ, ਖਰੇ ਖਰੇ ਮਰ ਜਾਏ। ਉਹਨਾਂ ਨੂੰ ਦੂਰ ਜਾਣ ਦਾ, ਦੂਰ ਹੋਣ ਦਾ, ਮੌਤ ਤੋਂ ਤਾਂ ਬਚ ਗਏ, ਪਰ ਅੱਤ ਦੀ ਸਰਦੀ ਵਿੱਚ ਤੇ ਹਨੇਰੇ ਵਿੱਚ ਬਹੁਤਾ ਕੋਈ ਦੂਰ ਤੱਕ ਸਫ਼ਰ ਨਹੀਂ ਕਰ ਸਕੇ।
ਸ੍ਰੀ ਸਤਿਗੁਰ ਕੀ ਸੈਨ ਗਾਨਾ ਸੁਨੀ ਅਵਾਈ ਭੂਰ। ਮਾਰੇ ਸੁਗਮ ਨ ਕਛ ਲਰੇ, ਉਰ ਪਰਮੋਦ ਬਹੁ ਸੂਰ।
ਕਵੀ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਭੇਜੀ ਹੋਈ ਜਿਹੜੀ ਸੈਨਾ ਹੈ ਉਹ ਬੜੀ ਚੜ੍ਹਦੀ ਕਲਾ ਨਾਲ ਹਿਰਦੇ ਕਰਕੇ ਗੁਰੂ ਨੂੰ ਯਾਦ ਕਰਦੇ ਨੇ, ਗੁਰੂ ਪਾਤਸ਼ਾਹ ਦੀ ਸਿਮਰਤੀ ਵਿੱਚ ਹਨ। ਔਰ ਮਾਰੇ ਸੁਗਮ ਨਾ ਕੁਛ ਲਰੇ, ਉਰ ਪ੍ਰਮੋਦ ਬਹੁ ਸੂਰ। ਸੂਰਬੀਰ ਸਤਿਗੁਰੂ ਜੀ ਦੇ ਪ੍ਰਸੰਨਤਾ ਵਾਸਤੇ ਲੜ ਰਹੇ ਨੇ, ਆਪ ਵੀ ਪ੍ਰਸੰਨ ਹੋ ਕੇ ਮੈਦਾਨ ਵਿੱਚ ਗਏ ਨੇ, ਕੋਈ ਮਜਬੂਰੀ ਨਾਲ ਮੈਦਾਨ ਵਿੱਚ ਨਹੀਂ ਗਏ।
ਸਪਤ ਸੋ ਅੱਠ ਹਜ਼ਾਰ ਪਟ ਮਰੇ ਅੰਧੇਰੇ ਮਾਹੇ। ਲਲਾ ਬੇਗ ਢਿਗ ਸੁਧ ਗਈ, ਲਰਤ ਸੁਬਟ ਅਬ ਨਾਹੇ।
ਲੱਲਾ ਬੇਗ ਨੂੰ ਅਚਾਨਕ ਪਤਾ ਲੱਗਾ ਜੋ ਇਹਨਾਂ ਦਾ ਸੈਨਾਪਤੀ ਲਾਹੌਰ ਤੋਂ ਚੜ੍ਹ ਕੇ ਆਇਆ ਸੀ, ਭਾਵੇਂ ਇਹ ਕਾਬਲ ਦੇ ਇਲਾਕੇ ਦੇ ਰਹਿਣ ਵਾਲਾ ਹੈ, ਇਹਦੀ 8000 ਸੈਨਾ ਮਰੇ ਅੰਧੇਰੇ ਮਾਹੇ, ਅੰਧਕਾਰ ਵਿੱਚ ਅੱਧੀ ਰਾਤ ਦੇ ਸਮੇਂ ਦੌਰਾਨ ਸੈਨਾ ਮਾਰੀ ਗਈ।
ਜਾਣੇ ਪਰੇ ਨ ਭਾਜ ਗਏ, ਕਿਦੋ ਮਰੇ ਰਣ ਖੇਤ।
ਛੁਟਤ ਨ ਤੁਪਕ ਨ ਸ਼ੋਰ ਹੈ, ਬਕੇ ਨ ਕੋਪ ਸਮੇਤ।
ਹੁਣ ਕੋਈ ਇਹਨਾਂ ਦਾ ਸਿਪਾਹੀ ਲੜ ਨਹੀਂ ਰਿਹਾ ਮੈਦਾਨ ਅੰਦਰ, ਕਿਉਂਕਿ ਹੱਥੋਂ ਹੱਥ ਲੜਾਈ ਸੀ। ਜਾਨੇ ਪਰੇ ਨਾ ਭਾਜ ਗਏ। ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਉਹ ਹਨੇਰੇ ਵਿੱਚ ਖੜੋਤੇ ਵੀ ਨੇ ਮੈਦਾਨ ਵਿੱਚ ਜਾਂ ਕਿਥੋਂ ਮਰੇ ਰਣ ਖੇਤ ਭੱਜ ਗਏ ਨੇ ਕਿ ਮੈਦਾਨੇ ਜੰਗ ਵਿੱਚ ਖੜੋਤੇ ਨੇ। ਛੁਟਤ ਨਾ ਤੁਪਕ, ਨਾ ਕੋਈ ਤੋਪ ਦੀ ਬੰਦੂਕ ਚੱਲਣ ਦੀ ਕੋਈ ਆਵਾਜ਼ ਆ ਰਹੀ ਹੈ, ਨਾ ਸ਼ੋਰ ਹਵੇ, ਕੋਈ ਆਵਾਜ਼ ਨਹੀਂ ਆ ਰਹੀ ਘੋੜਿਆਂ ਦੀ ਵੀ। ਬਕੈ ਨਾ ਕੋਪ ਸਮੇਤ, ਮੁਖ ਤੋਂ ਵੀ ਕੁਝ ਬੋਲ ਜਿਹੜੇ ਸਨ ਬੋਲਦੇ ਵੀ ਮਾਰ ਲਓ, ਮਾਰ ਲਓ, ਮਾਰ ਲਓ, ਉਹ ਆਵਾਜ਼ ਵੀ ਲੱਲਾ ਬੇਗ ਨੂੰ ਨਹੀਂ ਆਉਂਦੀ।
ਲਲਾ ਵੇਗ ਕਾਬਲ ਪਤੀ ਸੁਨਤ ਬਾਤ ਬਿਸਮਾਏ। ਦਸ ਅਰ ਪੰਚ ਸਹੰਸਰ ਭਟ ਕਹਿਆ ਭਇਓ ਤੇ ਜਾਏ।
ਸੋਚੀਂ ਪੈ ਗਿਆ। 7000 ਸੈਨਾ ਪਹਿਲਾਂ ਮਾਰੀ ਗਈ, 8000 ਫਿਰ ਭੇਜੀ ਸੀ। ਇਸ ਤਰ੍ਹਾਂ 15,000 ਜਿਹੜੇ ਸੂਰਬੀਰ ਅੱਗੇ ਗਏ ਸਨ, ਅੱਧੀ ਰਾਤ ਹਮਲਾਵਰ ਹੋਏ ਸਨ ਛੇਵੇਂ ਪਾਤਸ਼ਾਹ ਤੇ ਚੜ੍ਹ ਕੇ ਗਏ ਸਨ, ਉਹਨਾਂ ਦਾ ਅਤਾ ਪਤਾ ਹੀ ਨਹੀਂ ਲੱਗਦਾ।
ਤਿਮਰ ਅਧਿਕ ਸੂਝਤ ਨਹੀਂ, ਰਹਿਤ ਨ ਬ੍ਰਿੰਦ ਮਸਾਲ। ਤਾਂ ਕੇ ਤੁਪਤ ਗਨ ਕੋ ਹਤੇ, ਮਰਤ ਕੇ ਬੂਝਤ ਕਾਲ।
ਤਿਮਰ ਜ਼ਿਆਦਾ ਹੈ, ਹਨੇਰਾ ਦੂਰ ਤੱਕ ਛਾਇਆ ਹੋਇਆ ਹੈ, ਕੋਈ ਮਿਸਾਲ ਵੀ ਨਹੀਂ ਜਗਦੀ ਪਈ ਵੀ ਜਿਸ ਦੇ ਚਾਨਣ ਵਿੱਚ ਕੋਈ ਸੁੱਝ ਸਕੇ, ਕੋਈ ਦਿਸ ਸਕੇ, ਕੋਈ ਦਿਖਾਈ ਨਹੀਂ ਪੈਂਦਾ। ਤਾਤ ਤੁਪਕ ਗਨ ਕੋ ਹਤੈ ਮਰਤ ਕੇ ਬੂਝਤ ਕਾਲ। ਕੋਈ ਤੋਪ ਵੀ ਨਹੀਂ ਚੱਲ ਰਹੀ, ਕੋਈ ਬੰਦੂਕ ਦੇ ਚੱਲਣ ਦੀ, ਗੋਲੀ ਦੇ ਚੱਲਣ ਦੀ ਵੀ ਕੋਈ ਆਵਾਜ਼ ਨਹੀਂ ਆਉਂਦੀ।
ਭਇਓ ਨ ਆਛੋ ਜੰਗ ਕਛ, ਸੋਚਤ ਚਿਤ ਚਿਤ ਮਾਹੇ। ਭਗਨੀ ਨੰਦਨ ਢਿਗ ਹੋਤੋ, ਕਾਬਲ ਵੇਗ ਜੋ ਆਹੇ।
ਜੋ ਇਸ ਦਾ ਨਾਲ ਕਾਬਲ ਬੇਗ ਭਤੀਜਾ ਆਇਆ ਹੋਇਆ ਹੈ, ਉਸ ਭਤੀਜੇ ਵੱਲ ਇਹ ਪ੍ਰੇਰਿਤ ਹੋ ਕੇ ਆਪਣਾ ਘੋੜਾ ਲੈ ਕੇ ਲੱਲਾ ਬੇਗ ਨੇੜਤਾ ਬਣਾ ਕੇ ਪੁੱਛਦਾ ਹੈ, ਸੋਚਦਿਆਂ ਸੋਚਦਿਆਂ ਕਿ ਹੋਇਆ ਕੀ ਹੈ, ਇੰਨੀ ਜ਼ਿਆਦਾ ਸੈਨਾ ਹੋਵੇ ਤੇ ਆਵਾਜ਼ ਨਾ ਹੋਵੇ, ਕੋਈ ਆਵਾਜ਼ ਨਾ ਹੋਵੇ, ਇੰਨੀ ਜ਼ਿਆਦਾ ਸੈਨਾ ਹੋਵੇ, ਸਾਰੇ ਕਿਤੇ ਸਨਾਟਾ ਕਿਹੜੀ ਗੱਲ ਦਾ ਹੈ?
ਕਹਿਓ ਸੀਤ ਅਤਿ ਸਹਿ ਪਰੈ, ਨਿਕਸਤ ਹਾਥ ਨ ਕੋਏ।
ਭਏ ਵਿਵਸ ਕਿਤ ਭਾਗ ਗਏ, ਕੈ ਸਗਰੇ ਮ੍ਰਿਤ ਹੋਏ।
ਜਦੋਂ ਕਾਬਲ ਬੇਗ ਆਪਣੇ ਭਤੀਜੇ ਦੇ ਨਾਲ ਨੇੜਤਾ ਬਣਾਈ ਹੈ, ਲੱਲਾ ਬੇਗ ਸਾਹਮਣੇ ਆਇਆ ਹੈ, ਤਾਂ ਉਸਨੇ ਅੱਗੋਂ ਕਿਹਾ ਹੈ ਕਿ ਸੀਤ ਅਤਿਸੈ ਪਰੈ, ਠੰਡ ਬਹੁਤ ਜ਼ਿਆਦਾ ਹੈ। ਨਿਕਸਤ ਹਾਥ ਨਾ ਕੋਏ, ਹੱਥ ਤਾਂ ਕੰਬਲ ਲੋਈ ਵਿੱਚੋਂ ਬਾਹਰ ਕੱਢਣ ਤੇ ਜੀ ਨਹੀਂ ਕਰਦਾ। ਤੁਸੀਂ ਕਹਿੰਦੇ ਹੋ ਹਥਿਆਰ ਚਲਾਉਣ, ਢਾਲਾਂ ਪਕੜਨ, ਇਹ ਨਹੀਂ ਹੋ ਸਕਣਾ। ਭਏ ਬੇਬਸ ਕਿਤ ਭਾਗ ਗਏ, ਕੈ ਸਗਰੇ ਮਿਰਤੂ ਹੋਏ। ਕੁਝ ਤਾਂ ਬੇਵਸ ਹੋ ਕੇ ਇੱਥੋਂ ਭੱਜ ਗਏ ਨੇ, ਦੂਰ ਚਲੇ ਗਏ ਨੇ, ਸਿਪਾਹੀ ਆਪਣੀਆਂ ਜਾਨਾਂ ਬਚਾ ਗਏ ਨੇ। ਜਿਹੜੇ ਸਾਹਮਣੇ ਆਏ ਸਨ ਮਿਰਤੂ ਹੋਏ, ਉਹ ਮੈਦਾਨੇ ਜੰਗ ਵਿੱਚ ਛਾਤੀ ਡਾਹ ਕੇ ਖੜੋਣ ਵਾਲੇ ਮਾਰੇ ਗਏ।
ਦਿਵਸ ਚੜ੍ਹੇ ਜਬ ਜੰਗ ਕੀ, ਆਛੇ ਵਿਦ ਤਬ ਠਾਨ। ਗਹਿ ਲਹਿ ਕੇ ਮਾਰ ਹੈ, ਦੇਹ ਨਹੀਂ ਗੁਰ ਜਾਨ।
ਉਸ ਵਕਤ ਫਿਰ ਕਾਬਲ ਬੇਗ ਕਹਿੰਦਾ ਹੈ ਕਿ ਥੋੜ੍ਹੀ ਉਡੀਕ ਕਰ ਲਓ, ਦਿਨ ਚੜ੍ਹ ਲੈਣ ਦਿਓ, ਜੰਗ ਯੁੱਧ ਚੰਗੀ ਤਰ੍ਹਾਂ ਤਾਂ ਸਮਝ ਵਿੱਚ ਲੱਗੇਗਾ, ਆਪਣੀ ਸੈਨਾ ਵੀ ਦਿਖਾਈ ਦੇਵੇਗੀ ਔਰ ਸਿੱਖ ਸੈਨਿਕ ਵੀ ਦਿਖਾਈ ਦੇਣਗੇ। ਫਿਰ ਗਹਿ ਲੈ ਹੈ ਕੈ ਮਾਰ ਹੈ, ਦੇਹ ਨਹੀਂ ਗੁਰ ਜਾਨ, ਗੁਰੂ ਹਰਗੋਬਿੰਦ ਸਾਹਿਬ ਨੂੰ ਆਪਾਂ ਪਕੜ ਲਵਾਂਗੇ।
ਆਇਓ ਕਮਰ ਵੇਗ ਇਤਨੇ ਮੈਂ ਸਭ ਸੁਨ ਕਹਿਓ, ਕਿਉ ਨਰ ਦੇ ਉਦਵੇਗ ਧਾਰਤ ਹੋ ਸੁਖਮ ਸੋ ਥਿਰੇ।
ਉਸ ਸਮੇਂ ਲੱਲਾ ਬੇਗ
ਗਹਿਓ ਚਹਤ ਗੁਰ ਸੋਏ, ਜਮ ਤੇ ਗਹਿਓ ਸੋ ਜਾਵਈ।
ਬੜੀ ਚਿੰਤਾ ਹੈ, ਬੜੀ ਚਿੰਤਾ ਹੈ, ਕਿਉਂਕਿ ਲੱਲਾ ਬੇਗ ਆਪ ਲਾਹੌਰ ਤੋਂ।